ਅਬ ਕੀ ਬਾਰ 400 ਪਾਰ, ਇਹ ਇੱਕ ਜਿੱਦਾਂ ਮੋਦੀ ਜੀ ਨੇ 10 ਸਾਲ ਲੋਕਾਂ ਨੂੰ ਜੁਮਲੇ ਸੁਣਾਏ ਆ, ਕਿਉਂਕਿ ਜੇ 400 ਪਾਰ ਦਾ ਇੰਨਾ ਇਹਨਾਂ ਨੂੰ ਹੈਗਾ ਸੀ, ਇੰਨਾ ਵਿਸ਼ਵਾਸ ਸੀ ਕਿ 400 ਪਾਰ ਆ, ਇੰਨਾ ਜਿਹੜਾ ਉਹ ਤੋੜ ਫੋੜ ਦੇਸ਼ ਦੇ ਵਿੱਚ ਮਚਾਈ ਆ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਜਿਹੜਾ ਕੋਈ ਆਂਦਾ ਵਾ ਉਹਨੂੰ ਚੱਕ ਕੇ ਲੈ ਜਾਂਦੇ ਆ। ਮਹਿੰਗਾਈ ਦੀ ਗੱਲ ਕਰ ਲਓ, ਇਹ ਲੋਕ ਫੇਲ ਨੇ। ਐਜੂਕੇਸ਼ਨ ਦੀ ਗੱਲ ਕਰ ਲਓ, ਫੇਲ ਨੇ। ਰੋਜ਼ਗਾਰ ਦੀ ਗੱਲ ਕਰ ਲਓ, ਫੇਲ ਨੇ। ਕਿਸਾਨਾਂ ਦੀ ਐਮਐਸਪੀ ਦੀ ਗੱਲ ਕਰ ਲਓ, ਵਾਅਦਾ ਕਰਕੇ 3 ਸਾਲ ਪਹਿਲਾਂ ਮੁੱਕਰ ਗਏ, ਅੱਜ ਤੱਕ ਇਹਨਾਂ ਨੂੰ ਸੜਕਾਂ ਤੇ ਰੋਲਿਆ ਹੋਇਆ ਕਿਸਾਨਾਂ ਨੂੰ। ਰਾਮ ਮੰਦਿਰ ਬਣਾਉਣਾ ਬਹੁਤ ਵਧੀਆ ਗੱਲ ਹੈ, ਪਰ ਰਾਮ ਮੰਦਿਰ ਨੂੰ ਰਾਜਨੀਤਿਕ ਮੁੱਦਾ ਬਣਾਉਣਾ ਇਹ ਬੜੀ ਸ਼ਰਮ ਦੀ ਗੱਲ ਹੈ। ਇਹਨਾਂ ਨੇ 100 ਸਮਾਰਟ ਸਿਟੀਆਂ ਦੀ ਗੱਲ ਕੀਤੀ ਸੀ, ਕਦੀ ਅੱਜ ਤੱਕ ਤੁਸੀਂ ਦੇਖਿਆ ਇੱਕ ਸ਼ਹਿਰ? ਕਿ ਨਰਿੰਦਰ ਮੋਦੀ ਜੀ 2024 ਦੇ ਵਿੱਚ ਪ੍ਰਧਾਨ ਮੰਤਰੀ ਨਹੀਂ ਬਣਦੇ।
Living India News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਸ ਤਰ੍ਹਾਂ ਕਿ ਸਭ ਜਾਣਦੇ ਆ ਕਿ ਲੋਕ ਸਭਾ ਚੋਣਾਂ ਦਾ ਬਿਗੁਲ ਜਿਹੜਾ ਵੱਜ ਚੁੱਕਾ ਵਾ ਤੇ Punjab ਦੇ ਵਿੱਚ 1 ਜੂਨ ਨੂੰ VOTING ਜਿਹੜੀ ਆ ਉਹ ਹੋ ਰਹੀ ਆ, ਤੇ ਉਸੇ ਸਬੰਧ ਦੇ ਵਿੱਚ ਅੱਜ ਸਾਡੇ ਨਾਲ ਮੌਜੂਦ ਆ Punjab ਕਾਂਗਰਸ ਸੇਵਾ ਦਲ ਦੇ ਵਰਕਿੰਗ ਪ੍ਰੈਜ਼ੀਡੈਂਟ। ਗੱਲਬਾਤ ਉਹਨਾਂ ਨਾਲ ਕਰਾਂਗੇ। ਭਾਰਗਵ ਜੀ, ਸਭ ਤੋਂ ਪਹਿਲੇ ਤੁਹਾਡਾ Living India News ਤੇ ਸਵਾਗਤ ਹੈ।
Thank you ਜੀ ਗਗਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਭਾਰਗਵ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਚੋਣਾਂ ਨੇੜੇ ਆ ਲੋਕ ਸਭਾ ਦੀਆਂ ਤੇ ਕਾਂਗਰਸ ਸੇਵਾ ਦਲ ਦੀ ਕੀ ਤਿਆਰੀ ਆ?
ਦੇਖੋ, ਕਾਂਗਰਸ ਸੇਵਾ ਦਲ ਪੂਰੀ ਤਰ੍ਹਾਂ ਤਿਆਰ ਹੈ। ਨਾ ਸਿਰਫ Punjab ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਸੇਵਾ ਦਲ ਇਹ ਜਿਹੜੀ ਚੋਣ ਹੈ ਇਹਦੇ ਵਿੱਚ ਆਪਣੀ ਮੁੱਢਲੀ ਭੂਮਿਕਾ ਨਿਭਾਏਗਾ, ਕਿਉਂਕਿ ਕਾਂਗਰਸ ਸੇਵਾ ਦਲ ਉਹ ਸੰਗਠਨ ਹੈ ਜਿਸ ਨੇ ਇਸ ਦੇਸ਼ ਨੂੰ ਆਜ਼ਾਦੀ ਤੋਂ ਲੈ ਕੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ, ਜਿਹੜੇ ਕਿ ਫਾਊਂਡਰ ਚੇਅਰਮੈਨ ਵੀ ਰਹੇ ਆ ਕਾਂਗਰਸ ਸੇਵਾ ਦਲ ਦੇ, ਤਾਂ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਸੇਵਾ ਦਲ ਦਾ, ਪੂਰੀ ਤਿਆਰੀ ਹੈ।
ਭਾਰਗਵ ਜੀ, ਪਹਿਲਾ ਸਵਾਲ ਮੈਂ ਤੁਹਾਨੂੰ ਇਹੀ ਪੁੱਛਣਾ ਚਾਹਾਂਗਾ ਕਿ ਬੀਜੇਪੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦਾ ਇੱਕ ਨਾਰਾ ਚੱਲ ਰਿਹਾ ਕਿ ਅਬ ਕੀ ਬਾਰ 400 ਪਾਰ, ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਅਬ ਕੀ ਬਾਰ 400 ਪਾਰ, ਇਹ ਇੱਕ ਜਿੱਦਾਂ ਮੋਦੀ ਜੀ ਨੇ 10 ਸਾਲ ਲੋਕਾਂ ਨੂੰ ਜੁਮਲੇ ਸੁਣਾਏ ਆ, 10 ਸਾਲ ਜੁਮਲਿਆਂ ਦੇ ਵਿੱਚ ਕੱਢ ਦਿੱਤੇ ਆ, ਇਦਾਂ ਹੀ ਇਹ ਜਿਹੜਾ 400 ਪਾਰ ਵਾਲਾ ਨਾਰਾ ਨਾ, ਇਹ ਵੀ ਇੱਕ ਬਹੁਤ ਵੱਡਾ ਜੁਮਲਾ ਸਾਬਿਤ ਹੋਣ ਵਾਲਾ ਆ। ਕਿਉਂਕਿ ਜੇ 400 ਪਾਰ ਦਾ ਇੰਨਾ ਇਹਨਾਂ ਨੂੰ ਹੈਗਾ ਸੀ, ਇੰਨਾ ਵਿਸ਼ਵਾਸ ਸੀ ਕਿ 400 ਪਾਰ ਹੈ, ਤਾਂ ਫਿਰ ਇੰਨਾ ਜਿਹੜਾ ਤਾਮ ਝਾਮ, ਇੰਨਾ ਜਿਹੜਾ ਤੋੜ ਫੋੜ ਦੇਸ਼ ਦੇ ਵਿੱਚ ਮਚਾਈ ਹੈ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਜਿਹੜਾ ਕੋਈ ਆਂਦਾ ਵਾ ਉਹਨੂੰ ਚੱਕ ਕੇ ਲੈ ਜਾਂਦੇ ਆ, ਕੋਈ ਇੱਧਰੋਂ ਲੈ ਗਏ, ਕੋਈ ਉੱਧਰੋਂ ਲੈ ਗਏ। ਤੇ ਜੇ 400 ਪਾਰ ਦੀ ਇੰਨੀ ਇਹਨਾਂ ਨੂੰ ਪੂਰੀ ਗਰੰਟੀ ਹੈ ਵੀ 400 ਪਾਰ ਅਸੀਂ ਜਾ ਰਹੇ ਹਾਂ, ਤਾਂ ਫਿਰ ਇੰਨਾ ਤੋੜ ਫੋੜ ਮਚਾਉਣ ਦੀ ਕੀ ਲੋੜ ਹੈ? ਇਹ ਕੋਈ 400 ਪਾਰ ਨਹੀਂ, ਇੱਕ ਹਊਆ ਹੈ। ਅਸਲ ਦੇ ਵਿੱਚ ਤੁਹਾਨੂੰ ਮੈਂ ਇੱਕ ਗੱਲ ਬੜੇ ਮੁੱਦੇ ਦੀ ਗੱਲ ਦੱਸਦਾ, ਔਰ ਇਹ ਗੱਲ ਨੂੰ ਤੁਸੀਂ ਅੱਜ ਨੋਟ ਕਰ ਲਈਓ। ਅੱਜ 20 ਅਪ੍ਰੈਲ 2024 ਆਪਾਂ ਗੱਲ ਕਰ ਰਹੇ ਹਾਂ।
4 ਜੂਨ ਨੂੰ ਰਿਜ਼ਲਟ ਆਣਾ ਹੈ ਤੇ ਤੁਸੀਂ ਦੇਖ ਲਿਓ ਕਿ ਵੱਡੀ ਗੱਲ ਜਿਹੜੀ ਤੁਹਾਨੂੰ ਮੁੱਕਦੀ ਮੋਟੀ ਮੋਟੀ ਦੱਸ ਦਵਾਂ ਕਿ ਨਰਿੰਦਰ ਮੋਦੀ ਜੀ 2024 ਦੇ ਵਿੱਚ ਪ੍ਰਧਾਨ ਮੰਤਰੀ ਨਹੀਂ ਬਣ ਰਹੇ, ਕਿਉਂਕਿ 400 ਪਾਰ ਤਾਂ ਬੜੀ ਦੂਰ ਦੀ ਗੱਲ ਹੈ। ਅਸਲ ਦੇ ਵਿੱਚ ਜਿਹੜੀ ਜੋ ਸਰਵੇ ਹੈ, ਜੋ ਏਜੰਸੀਆਂ ਦੀਆਂ ਜੋ ਰਿਪੋਰਟਾਂ ਨੇ, ਅਸਲ ਦੇ ਵਿੱਚ ਤਾਂ ਇਹ 250 ਤੋਂ ਵੀ ਥੱਲੇ, 200 ਤੋਂ 225 ਦੇ ਵਿੱਚ ਲਟਕੇ ਹੋਏ ਆ। ਇਹ ਤਾਂ ਹੀ ਇੰਨੀ ਜਿਹੜੀ ਹੈ 400 ਪਾਰ, 400 ਪਾਰ, 400 ਪਾਰ ਦਾ ਜਿਹੜਾ ਇੰਨਾ ਜਿਹੜਾ ਰਾਗ ਅਲਾਪ ਰਹੇ ਆ। ਅਸਲ ਇਹਦੇ ਵਿੱਚ ਮੁੱਦਾ ਇਹ ਆ, ਅਸਲ ਦੇ ਵਿੱਚ ਇਹ ਆ ਵੀ ਸਰਕਾਰ ਇਹਨਾਂ ਦੀ ਨਹੀਂ ਬਣ ਰਹੀ ਔਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨਹੀਂ ਬਣ ਰਹੇ। ਕਾਂਗਰਸ ਦੀ ਅਗਵਾਈ ਦੇ ਵਿੱਚ ਅਗਲੀ ਸਰਕਾਰ ਕੇਂਦਰ ਦੇ ਵਿੱਚ ਬਣਨ ਜਾ ਰਹੀ ਹੈ। ਇਹ ਤੁਸੀਂ ਗੱਲ ਮੇਰੀ ਲਿਖ ਕੇ ਲੈ ਜਾਓ ਅੱਜ।
ਜੇ ਭਾਰਗਵ ਜੀ, ਆਪਾਂ ਗੱਲ ਕਰੀਏ, ਕਾਫੀ ਲੀਡਰ ਜਿਹੜੇ ਆ ਇਸ ਵਕਤ ਅਦਲਾ ਬਦਲੀ ਕਰ ਰਹੇ ਆ, ਕੋਈ ਕਾਂਗਰਸ ਛੱਡ ਕੇ ਬੀਜੇਪੀ 'ਚ ਜਾ ਰਹੇ ਆ, ਕੋਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਜਾ ਰਹੇ ਆ। ਦੂਜੇ ਪਾਸੇ ਕਿਸਾਨ ਜਿਹੜੇ ਆ ਉਹ ਵਿਰੋਧ ਕਰ ਰਹੇ ਆ ਬੀਜੇਪੀ ਪਾਰਟੀ ਦਾ, ਜਿੱਥੇ ਵੀ ਜੇ ਆਪਾਂ ਗੱਲ ਕਰੀਏ ਕੈਂਡੀਡੇਟ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਪਹੁੰਚਦੇ ਆ ਤੇ ਕਿਸਾਨ ਜਿਹੜੇ ਆ ਉੱਥੇ ਪਹੁੰਚ ਜਾਂਦੇ ਆ ਤੇ ਉਹਨਾਂ ਦੇ ਨਾਅਰੇਬਾਜ਼ੀ ਜਿਹੜੀ ਸ਼ੁਰੂ ਕਰਨੀ ਕਰ ਦਿੱਤੇ ਕਰ ਸ਼ੁਰੂ ਜਿਹੜੀ ਆ ਉਹ ਕਰ ਦਿੰਦੇ ਆ। ਇਹ ਤੁਹਾਨੂੰ ਲੱਗਦਾ ਕਿ ਇਹਦਾ ਬਹੁਤ ਵੱਡਾ ਜਿਹੜਾ ਵਾ ਅਸਰ ਜਿਹੜਾ ਵਾ Punjab ਦੇ ਵਿੱਚ ਬੀਜੇਪੀ ਨੂੰ ਪੈ ਸਕਦਾ?
ਪੈ ਸਕਦਾ ਨਹੀਂ, ਅਸਰ ਪੈ ਚੁੱਕਾ ਹੈ। Punjab, Haryana, ਹਿਮਾਚਲ, ਚੰਡੀਗੜ੍ਹ, ਦਿੱਲੀ ਔਰ ਰਾਜਸਥਾਨ ਸਮੇਤ ਇਹ ਜਿਹੜੀਆਂ ਉੱਤਰ ਭਾਰਤ ਦੀਆਂ ਜਿਹੜੀਆਂ ਸੀਟਾਂ ਨੇ, ਇਹ ਤੁਸੀਂ ਦੇਖਿਓ ਐਤਕੀ ਹੁੰਦਾ ਕੀ ਹੈ ਇਹਦੇ ਵਿੱਚ। ਇਹਨਾਂ ਨੂੰ ਖਾਸ ਕਰ ਜਿਹੜੀਆਂ ਸਟੇਟਾਂ ਤੁਹਾਨੂੰ ਮੈਂ ਨਾਂ ਲਿੱਤੇ ਆ ਨਾ, ਰਾਜਸਥਾਨ ਦੇ ਵਿੱਚ ਤਾਂ ਚਲੋ ਫਿਰ ਵੀ ਥੋੜੀਆਂ ਬਹੁਤੀਆਂ ਸੀਟਾਂ ਮੈਨੂੰ ਲੱਗਦਾ ਵੀ ਇਹਨਾਂ ਦੀਆਂ ਆ ਜਾਣਗੀਆਂ। ਬਾਕੀ ਜਿਹੜਾ Punjab, Haryana, ਚੰਡੀਗੜ੍ਹ, ਦਿੱਲੀ, ਹਿਮਾਚਲ, J&K ਸਮੇਤ ਇਹ ਇਹਨਾਂ ਦਾ ਸਫਾਇਆ ਹੋਣ ਜਾ ਰਿਹਾ, ਕਲੀਨ ਸਵੀਪ। ਇੱਕ ਸੀਟ ਦਾ ਵੀ ਇਹਨਾਂ ਨੂੰ ਲਾਲੇ ਪਏ ਆ ਵੀ ਇੱਕ ਦੋ ਸੀਟਾਂ ਸ਼ਾਇਦ ਆ ਜਾਣ ਤੇ ਬੜੀ ਵੱਡੀ ਗੱਲ ਹੈ। ਜਦਕਿ ਇਹ ਬਿਲਕੁਲ ਸੱਚ ਹੈ ਕਿ ਕਿਸਾਨਾਂ ਦੇ ਮੁੱਦੇ ਦੇ ਉੱਤੇ ਸਰਕਾਰ ਟੋਟਲੀ ਫੇਲ ਹੋਈ ਹੈ। ਵੈਸੇ ਤਾਂ ਕੋਈ ਮੁੱਦਾ ਨਹੀਂ ਦੇਸ਼ ਦੇ ਵਿੱਚ, ਸਾਰੇ ਮੁੱਦਿਆਂ ਤੇ ਫੇਲ ਹੈ। ਤੁਸੀਂ ਦੱਸੋ, ਮਹਿੰਗਾਈ ਦੀ ਗੱਲ ਕਰ ਲਓ, ਇਹ ਲੋਕ ਫੇਲ ਨੇ। ਐਜੂਕੇਸ਼ਨ ਦੀ ਗੱਲ ਕਰ ਲਓ, ਫੇਲ ਨੇ। ਰੋਜ਼ਗਾਰ ਦੀ ਗੱਲ ਕਰ ਲਓ, ਫੇਲ ਨੇ। ਕਿਸਾਨਾਂ ਦੀ ਐਮਐਸਪੀ ਦੀ ਗੱਲ ਕਰ ਲਓ, ਵਾਅਦਾ ਕਰਕੇ 3 ਸਾਲ ਪਹਿਲਾਂ ਮੁੱਕਰ ਗਏ, ਅੱਜ ਤੱਕ ਇਹਨਾਂ ਨੂੰ ਸੜਕਾਂ ਤੇ ਰੁਲਿਆ ਹੋਇਆ ਕਿਸਾਨਾਂ ਨੂੰ। ਦਿੱਲੀ ਆਉਣ ਤੋਂ ਕਿਸਾਨ ਉਹ ਦੇਸ਼ ਦੀ ਉਹ ਕੌਮ ਹੈ ਜਿਸ ਨੇ ਇਸ ਦੇਸ਼ ਨੂੰ ਬਣਾਇਆ, ਇਸ ਦੇਸ਼ ਨੂੰ ਪਾਲਿਆ ਔਰ ਅੱਗੇ ਵੀ ਦੇਸ਼ ਨੂੰ ਬਣਾਉਣ ਔਰ ਦੇਸ਼ ਨੂੰ ਪਾਲਣ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਰੋਲ ਹੋਣਾ ਆ। ਔਰ ਅੱਜ ਜੋ ਕਿਸਾਨ ਇਹਨਾਂ ਨੇ ਰੋਲਿਆ ਕਿਸਾਨਾਂ ਦਾ, ਮੈਂ ਵੀ ਇੱਕ ਕਿਸਾਨ, ਕਿਉਂਕਿ ਜੇ ਅਸੀਂ ਦੋ ਤਿੰਨ ਪੀੜ੍ਹੀਆਂ ਪਿੱਛੇ ਚਲੇ ਜਾਈਏ ਨਾ, ਅਸੀਂ ਸਾਰੇ ਕਿਸਾਨਾਂ ਨੂੰ ਬਿਲੋਂਗ ਕਰਦੇ, ਸਾਰੇ ਕਿਸਾਨਾਂ ਨੂੰ ਬਿਲੋਂਗ ਕਰਦੇ, ਚਾਹੇ ਸਾਡੇ ਦਾਦਾ ਜੀ ਕਰਦੇ ਸੀ, ਚਾਹੇ ਸਾਡੇ ਪੜਦਾਦਾ ਜੀ ਕਰਦੇ ਸੀ। ਅਸੀਂ ਨਹੀਂ ਕਰਦੇ, ਚਲੋ ਕੋਈ ਗੱਲ ਨਹੀਂ, ਲੇਕਿਨ ਕਰਦੇ ਸੀ। ਪਰ ਕਿਸਾਨ ਇਸ ਦੇਸ਼ ਦੀ ਇੱਕ ਮਤਲਬ ਸਮਝ ਲਓ ਵੀ ਜ਼ਮੀਨ ਬੇਸ ਹੈ ਉਹ ਇੱਕ, ਇਹ ਤੋਂ ਕਿਸਾਨ ਤੋਂ ਬਿਨਾਂ ਹਿੰਦੁਸਤਾਨ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਤਾਂ ਅੱਜ ਜਿਹੜੀ ਇਹ ਕਿਸਾਨਾਂ ਨੂੰ ਰੋਲ ਰਹੇ ਆ, ਕਿਸਾਨਾਂ ਨੂੰ ਜੇ ਇਹਨਾਂ ਨੇ ਦਿੱਲੀ ਵੜਨ ਤੋਂ ਰੋਕਿਆ ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਕਿਸਾਨ ਵੀ ਐਤਕੀ ਹਿੰਦੁਸਤਾਨ ਦੇ ਵਿੱਚੋਂ ਇਹਨਾਂ ਦੇ ਐਮਪੀਆਂ ਨੂੰ ਜਿੱਤ ਕੇ ਦਿੱਲੀ ਦੀ ਗੱਦੀ ਤੇ ਨਹੀਂ ਬੈਠਣ ਦੇਣਗੇ। ਇਹ ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ।
ਤੁਹਾਨੂੰ ਲੱਗਦਾ ਕਿ ਕਿਸਾਨਾਂ ਦੀ ਜਿਹੜੀ ਹੈ ਗੱਲਬਾਤ ਮੋਦੀ ਸਰਕਾਰ ਨੂੰ ਜਿਹੜੀ ਉਹ ਮੰਨ ਲੈਣੀ ਚਾਹੀਦੀ?
ਬਿਲਕੁਲ ਮੰਨਣੀ ਚਾਹੀਦੀ ਹੈ। ਅਸੀਂ ਤਾਂ ਕਹਿੰਦੇ ਹਾਂ ਕਿ ਸਰਕਾਰ ਕਿਸੇ ਦੀ ਵੀ ਹੋਵੇ, ਕਿ जो किसान हित की बात करेगा वही देश पे राज करेगा। ਜੋ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਔਰ ਨੌਜਵਾਨਾਂ ਨੂੰ ਨਾਲ ਜਿਹੜੀ ਸਰਕਾਰ ਨਹੀਂ ਲੈ ਸਕਦੀ, ਉਹ ਸਰਕਾਰ ਦਾ ਦੇਸ਼ ਦੇ ਵਿੱਚ ਮੈਂ ਸਮਝਦਾ ਉਹਦਾ ਕੋਈ ਧਰਮ ਹੀ ਹੈ ਨਹੀਂ, ਉਹਨੂੰ ਰਾਜ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਜੇ ਆਪਾਂ ਗੱਲ ਕਰੀਏ ਤੁਹਾਡੇ ਕਾਂਗਰਸ ਤੇ ਰਾਹੁਲ ਗਾਂਧੀ, ਗਰੰਟੀਆਂ ਦੀ ਉਹ ਗੱਲ ਕਰ ਰਹੇ ਆ, ਪੰਜ ਗਰੰਟੀਆਂ ਦੀ ਗੱਲ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕਹੋਗੇ?
ਦੇਖੋ, ਰਾਹੁਲ ਗਾਂਧੀ ਜੀ ਦਾ ਵਿਜ਼ਨ ਜਿਹੜਾ ਬਿਲਕੁਲ ਸਾਫ਼ ਹੈ, ਕਲੀਅਰ ਹੈ ਔਰ ਇਹ ਕਿਉਂਕਿ ਕਾਂਗਰਸ ਦੀ ਆਈਡੀਓਲੋਜੀ ਹੈ, ਕਾਂਗਰਸ ਉਹ ਜਮਾਤ ਹੈ, ਇਹ ਕੋਈ ਇਹਨੂੰ ਜਿਹੜੇ ਲੋਕ ਇਹਨੂੰ ਪਾਰਟੀ ਕਹਿੰਦੇ ਨੇ, ਸੰਗਠਨ ਕਹਿੰਦੇ ਆ, ਮੈਂ ਸਮਝਦਾ ਕਿ ਉਹਨਾਂ ਨੂੰ ਸ਼ਾਇਦ ਥੋੜੀ ਜਿਹੀ ਸਮਝ ਦੀ ਘਾਟ ਹੈ। ਇਹ ਇੱਕ ਪਾਰਟੀ ਨਹੀਂ ਹੈ, ਇਹ ਇੱਕ ਸੋਚ ਹੈ। ਕਾਂਗਰਸ ਇੱਕ ਸੋਚ ਹੈ ਜਿਸ ਨੇ ਆਪਣੀ ਸੋਚ ਦੇ ਨਾਲ ਇਸ ਦੇਸ਼ ਦੇ ਵਿੱਚ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਅਸਲ ਦੇ ਵਿੱਚ ਆਰਐਸਐਸ ਔਰ ਬੀਜੇਪੀ ਦੇ ਕੋਲ ਕੋਈ ਮੁੱਦਾ ਨਹੀਂ ਹੈ, ਇਹਨਾਂ ਦਾ ਆਪਣਾ ਕੋਈ ਇਤਿਹਾਸ ਨਹੀਂ ਹੈ। ਆਜ਼ਾਦੀ ਦੀ ਲੜਾਈ ਵਿੱਚ ਇਹਨਾਂ ਦਾ ਯੋਗਦਾਨ ਜ਼ੀਰੋ, ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਜੋ ਕੁਝ ਹੋਇਆ ਉਹਦੇ ਵਿੱਚ ਇਹਨਾਂ ਦਾ ਯੋਗਦਾਨ ਜ਼ੀਰੋ। ਹੁਣ ਅੱਜ ਵੀ ਜੇ ਦੇਸ਼ ਦੇ ਵਿੱਚ 10 ਸਾਲ ਮੋਦੀ ਜੀ ਪ੍ਰਧਾਨ ਮੰਤਰੀ ਨੇ, ਪਰ ਇਹਨਾਂ ਨੇ ਦੇਸ਼ ਦੇ ਨੌਜਵਾਨਾਂ ਲਈ ਤੁਸੀਂ ਦੱਸੋ ਕੀ ਕੀਤਾ?
ਪਰ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦੇ ਅਮਿਤ ਸ਼ਾਹ ਨੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਇਹ 370 ਜਿਹੜੀ ਆ ਕਸ਼ਮੀਰ ਦੇ ਵਿੱਚ ਅਸੀਂ ਹਟਾਤੀ, ਉਸ ਤੋਂ ਬਾਅਦ ਰਾਮ ਮੰਦਿਰ ਜਿਹੜਾ ਵਾ ਉਹ ਅਸੀਂ ਉਹ ਬਣਵਾਤਾ ਤੇ ਕਾਫੀ ਕੰਮ ਜਿਹੜੇ ਉਹ ਕਹਿੰਦੇ ਅਸੀਂ ਜਿਹੜੇ ਕਾਂਗਰਸ ਸਰਕਾਰ ਵੇਲੇ ਨਹੀਂ ਹੋ ਪਾਏ, ਅਸੀਂ ਜਿਹੜੇ ਆ ਉਹ ਉਹਨਾਂ ਦੇ ਉੱਤੇ ਮੋਹਰ ਲਗਾ ਕੇ ਅਸੀਂ ਉਹ ਪੂਰੇ ਕੀਤੇ।
ਦੇਖੋ, ਜਿਹੜਾ ਰਾਮ ਮੰਦਿਰ ਹੈ, ਮੈਂ ਇੱਕ ਸਨਾਤਨੀ ਹਾਂ, ਮੈਂ ਵੀ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ, ਮੈਂ ਵੀ ਭਗਵਾਨ ਰਾਮ ਜੀ ਦੇ ਵਿੱਚ ਉਨੀ ਆਸਥਾ ਰੱਖਦਾ ਜਿੰਨੇ ਬਾਕੀ ਹਿੰਦੁਸਤਾਨ ਦੇ ਹਿੰਦੂ ਕਮਿਊਨਿਟੀ ਰੱਖਦੀ ਹੈ। ਪਰ ਸਵਾਲ ਇਹ ਨਹੀਂ ਹੈਗਾ ਕਿ ਮੈਂ ਕਹਿੰਦਾ ਰਾਮ ਮੰਦਿਰ ਬਣਾਉਣਾ ਬਹੁਤ ਵਧੀਆ ਗੱਲ ਹੈ, ਪਰ ਰਾਮ ਮੰਦਿਰ ਨੂੰ ਰਾਜਨੀਤਿਕ ਮੁੱਦਾ ਬਣਾਉਣਾ ਇਹ ਬੜੀ ਸ਼ਰਮ ਦੀ ਗੱਲ ਹੈ। ਤੁਸੀਂ ਰਾਮ ਮੰਦਿਰ ਦੇ ਵਿੱਚ ਯੋਗਦਾਨ ਜਿੰਨਾ ਵੀ ਪਾਇਆ ਹੋਊਗਾ, ਉਹ ਤੁਹਾਡੇ ਇੱਕ ਜ਼ਿੰਮੇਵਾਰੀ ਹੈ ਤੁਹਾਡੀ ਸਮਾਜ ਦੇ ਪ੍ਰਤੀ। ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਪੂਰੇ ਕਰੋ। ਲੇਕਿਨ ਰਾਮ ਮੰਦਿਰ ਨੂੰ ਇੱਕ ਰਾਜਨੀਤਿਕ ਹਥਿਆਰ ਵਜੋਂ ਯੂਜ਼ ਕਰਨਾ, ਤੁਸੀਂ ਰਾਮ ਮੰਦਿਰ ਦੀ ਗੱਲ ਤਾਂ ਕਰਦੇ ਹੋ, ਮੈਂ ਸਵਾਗਤ ਕਰਦਾ ਉਹਦਾ ਵੀ ਤੁਸੀਂ ਰਾਮ ਮੰਦਿਰ ਬਣਾਇਆ, ਠੀਕ ਹੈ, ਬਣਾਤਾ, ਅਸੀਂ ਵੀ ਨਤਮਸਤਕ ਹੁੰਦੇ ਹਾਂ, ਸਾਡੀ ਵੀ ਆਸਥਾ ਦਾ ਕੇਂਦਰ ਹੈ। ਭਗਵਾਨ ਸ਼੍ਰੀ ਰਾਮ ਕਿਸੇ ਇੱਕ ਨਾ ਤਾਂ ਨਰਿੰਦਰ ਮੋਦੀ ਦੇ ਆ ਤੇ ਨਾ ਹੀ ਅਮਿਤ ਸ਼ਾਹ ਜੀ ਦੇ ਇਕੱਲਿਆਂ ਦੇ ਆ, ਉਹ ਸਾਰੇ ਹਿੰਦੁਸਤਾਨ ਦੇ ਲੋਕਾਂ ਦੇ ਜਿਹੜੇ ਜਿਹੜੇ ਆਸਥਾ ਰੱਖਦੇ ਉਹਨਾਂ ਦੇ ਆ। ਪਰ ਰਾਮ ਮੰਦਿਰ ਤੋਂ ਇਲਾਵਾ ਤੁਹਾਡੇ ਜਿਹੜੇ ਬਾਕੀ ਮੁੱਦੇ, ਤੁਸੀਂ ਉਹ ਲੋਕਾਂ ਨੂੰ ਭੁਲਾ ਰਹੇ ਹੋ, ਗੁੰਮਰਾਹ ਕਰ ਰਹੇ ਹੋ। ਤੁਸੀਂ ਅੱਜ ਦੱਸੋ, ਹਿੰਦੁਸਤਾਨ ਦੇ ਵਿੱਚ ਨਹਿਰੂ ਜੀ ਦੇ ਅਸਲ ਦੇ ਵਿੱਚ ਇਸ ਦੇਸ਼ ਨੂੰ ਨਹਿਰੂ ਜੀ ਨੇ ਬਣਾਇਆ। ਇਹ ਲੋਕ ਨਹਿਰੂ ਜੀ ਨੂੰ ਤਾਂ ਟਾਰਗੇਟ ਕਰਦੇ ਆ ਕਿਉਂਕਿ ਇਹਨਾਂ ਨੇ ਨਹਿਰੂ ਜੀ ਦੇ ਮੁਕਾਬਲੇ ਵਿੱਚ 10% ਵੀ ਕੰਮ ਨਹੀਂ ਕੀਤਾ, ਚਾਹੇ ਉਹ ਪਿਛਲੀ ਸਰਕਾਰ ਅਟਲ ਜੀ ਦੀ ਰਹੀ ਹੋਵੇ, ਚਾਹੇ ਇਹਨਾਂ ਦੀ ਰਹੀ ਹੋਵੇ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦੇਣਾ। ਆਈਆਈਟੀ ਕਿਹਨੇ ਬਣਾਈ? ਉਹਦੀ ਸਥਾਪਨਾ ਕਿਹਨੇ ਕੀਤੀ? ਪੰਡਿਤ ਨਹਿਰੂ ਜੀ ਨੇ। AIIMS, All India Medical Institute ਕਿਹਨੇ ਬਣਾਇਆ? ਨਹਿਰੂ ਜੀ ਨੇ।
SAIL, Steel Authority of India ਕਿਸ ਨੇ ਬਣਾਇਆ? ਨਹਿਰੂ ਜੀ ਨੇ। ਭੇਲ, ਭਾਰਤੀ ਹੈਵੀ ਇਲੈਕਟ੍ਰਿਕ ਲਿਮਟਿਡ ਕਿਹਨੇ ਬਣਾਇਆ? ਨਹਿਰੂ ਜੀ ਨੇ। ਭਾਖੜਾ ਡੈਮ ਕਿਹਨੇ ਬਣਾਇਆ? ਨਹਿਰੂ ਜੀ ਨੇ। ਚੰਡੀਗੜ੍ਹ ਇਸ ਦੇਸ਼ ਦਾ ਅੱਜ ਸਭ ਤੋਂ ਖੂਬਸੂਰਤ ਔਰ ਇਕਨੋਮੀ ਦੇ ਵਿੱਚ ਸਭ ਤੋਂ ਵੱਧ ਇਕਨੋਮੀ ਜਿਹੜੀ ਅੱਜ ਪਰ ਪਰਸਨ ਅਗਰ ਵਿਅਕਤੀਗਤ ਆਏ ਦੀ ਗੱਲ ਕਰੀਏ ਤੇ ਅੱਜ ਹਿੰਦੁਸਤਾਨ ਆ, ਥੋੜੇ ਦਿਨ ਪਹਿਲਾਂ ਸਰਵੇ ਆਇਆ ਕਿ ਇੰਡੀਆ ਦੇ ਵਿੱਚ ਨੰਬਰ 1 ਤੇ ਚੰਡੀਗੜ੍ਹ ਆਇਆ ਹੈ। ਉਹ ਕਿਹਨੇ ਬਣਾਇਆ? ਨਹਿਰੂ ਜੀ ਨੇ। ਇਹਨਾਂ ਨੇ 100 ਸਮਾਰਟ ਸਿਟੀਆਂ ਦੀ ਗੱਲ ਕੀਤੀ ਸੀ, ਕਦੀ ਅੱਜ ਤੱਕ ਤੁਸੀਂ ਦੇਖਿਆ ਇੱਕ ਸ਼ਹਿਰ? 100 ਸਮਾਰਟ ਸਿਟੀ ਦੀ ਗੱਲ 2014 ਤੋਂ ਕਰ ਰਹੇ ਆ। 19 ਵਿੱਚ ਕਹਿੰਦੇ ਪਹਿਲਾਂ 50 ਸੀ, ਫਿਰ 100 ਦੀ ਗੱਲ ਕਰਨ ਲੱਗ ਪਏ। ਅੱਜ ਤੱਕ ਇੱਕ ਸਮਾਰਟ ਸਿਟੀ ਦੱਸੋ ਕਿਸੇ ਨੇ ਦੇਖੀ ਹੈ ਬਣੀ ਹੋਈ? ਲੇਕਿਨ ਨਹਿਰੂ ਜੀ ਨੇ ਤਾਂ ਉਹ ਦੌਰ ਵਿੱਚ ਚੰਡੀਗੜ੍ਹ ਬਣਾਇਆ ਜਿਸ ਦੌਰ ਵਿੱਚ ਸਾਡੇ ਕੋਲ ਨਾ ਸੰਸਾਧਨ ਸੀਗੇ, ਨਾ ਅਸੀਂ ਆਰਥਿਕ ਪੱਖੋਂ ਮਜ਼ਬੂਤ ਸੀਗੇ, ਨਾ ਸਾਡੇ ਕੋਲ ਕੋਈ ਇਦਾਂ ਦਾ ਕੋਈ ਸਿਸਟਮ ਸੀਗਾ। ਉਹਦੇ ਬਾਵਜੂਦ ਚੰਡੀਗੜ੍ਹ ਬਣਾਉਣਾ, ਭਾਖੜਾ ਡੈਮ ਬਣਾਉਣਾ, ਇਸਰੋ ਦੀ ਸਥਾਪਨਾ ਕਰਨੀ, ਮੈਡੀਕਲ ਦੇ ਵਿੱਚ ਏਮਸ ਦਾ ਨਿਰਮਾਣ ਕਰਨਾ, ਆਈਆਈਟੀ ਖੜਗਪੁਰ, ਆਈਆਈਟੀ ਕਾਨਪੁਰ, ਆਈਆਈਟੀ ਮੁੰਬਈ, ਐਦਾਂ ਦੇ ਅਦਾਰੇ ਬਣਾਉਣਾ ਔਰ ਦੇਸ਼ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਹਰਿਤ ਕ੍ਰਾਂਤੀ ਹੈ ਉਹਦੇ ਜਨਕ ਨਹਿਰੂ ਜੀ ਰਹੇ ਨੇ। ਦੇਸ਼ ਦੀ ਜਿਹੜੀ ਸੈਨਾ ਆ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਆ। ਇਹਨਾਂ ਲੋਕਾਂ ਨੇ ਤਾਂ ਜੁਮਲਿਆਂ ਤੋਂ ਇਲਾਵਾ ਕੁਝ ਨਹੀਂ ਕੀਤਾ, ਦੇਸ਼ ਨੂੰ ਗੁੰਮਰਾਹ ਕੀਤਾ, ਧਰਮ ਔਰ ਜਾਤੀ ਦੇ ਨਾਂ ਤੇ ਵੰਡਿਆ, ਵੰਡ ਕੇ ਪਾੜ ਪਾ ਕੇ ਦੇਸ਼ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਜਨੀਤੀ ਕੀਤੀ ਹੈ ਔਰ ਉਹਦਾ ਜਵਾਬ ਇਸ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਮਿਲਣ ਜਾ ਰਿਹਾ। ਅਸਲ ਦੇ ਵਿੱਚ ਇਹ ਸਰਕਾਰ 200 ਸੀਟਾਂ ਦੇ ਆਸ-ਪਾਸ ਲਟਕੀ ਹੋਈ ਹੈ। ਇਸ ਕਰਕੇ ਇਹ ਜਿਹੜੀ ਇੰਨੀ ਗਹਿਮਾ ਗਹਿਮੀ, ਇੰਨੀ ਜਿਹੜੀ ਭੱਜ ਨੱਠ ਇਸ ਕਰਕੇ ਮਚੀ, ਤਾਂ ਬਾਰ-ਬਾਰ 400 ਪਾਰ, 400 ਪਾਰ, ਕਦੇ 400 ਕਵਾਂਗੇ ਤੇ ਕਮ ਸੇ ਕਮ 250, 275 ਦੇ ਲਾਗੇ ਤਾਂ ਪਹੁੰਚੀਏ। ਅਸਲ ਦੇ ਵਿੱਚ ਕਹਾਣੀ ਇਹ ਹੈ।
ਭਾਰਗਵ ਜੀ, ਇੱਕ ਕਾਫੀ ਮੁੱਦਾ ਜਿਹੜਾ ਬੜੇ ਸਮੇਂ ਤੋਂ ਪੁਰਾਣਾ ਚੱਲ ਰਿਹਾ ਕਰਪਸ਼ਨ ਦਾ, ਉਹ ਚਾਹੇ ਕੋਈ ਵੀ ਸਰਕਾਰ ਰਹੀਆਂ ਹੋਣ, ਚਾਹੇ ਉਹ ਬੀਜੇਪੀ ਰਹੀ ਹੋਵੇ, ਕਾਂਗਰਸ ਰਹੀ ਹੋਵੇ, ਇਹਦੇ ਬਾਰੇ ਤੁਸੀਂ ਕਹੋਗੇ ਕਿ ਕਰਪਸ਼ਨ ਕਿਉਂ ਨਹੀਂ ਜਾ ਰਹੀ?
ਕਰਪਸ਼ਨ ਨੂੰ ਮੁੱਦਾ ਬਣਾ ਕੇ ਭਾਰਤੀ ਜਨਤਾ ਪਾਰਟੀ, ਥੋੜੇ ਅੱਗੇ ਆ ਜਾਓ, ਇਹ ਗੱਲ ਬੜੀ ਵਿਸਤਾਰ ਨਾਲ ਸਮਝਣ ਵਾਲੀ ਹੈ। ਕਰਪਸ਼ਨ ਨੂੰ ਮੁੱਦਾ ਬਣਾ ਕੇ 2014 ਦੇ ਵਿੱਚ ਸਰਕਾਰ ਆਈ। ਅੰਨਾ ਹਜ਼ਾਰੇ ਅੰਦੋਲਨ ਦੇ ਪਿੱਛੇ ਹੱਥ ਕੀਹਦਾ ਸੀ, ਸਾਰੀ ਦੁਨੀਆ ਜਾਣਦੀ ਹੈ, ਆਰਐਸਐਸ ਔਰ ਬੀਜੇਪੀ ਬੈਕ ਤੇ ਸੀ। ਅੰਨਾ ਹਜ਼ਾਰੇ ਨੂੰ ਅੱਗੇ ਲਿਆਂਦਾ ਕਰਪਸ਼ਨ ਦੇ ਉੱਤੇ ਕਿ ਕਾਂਗਰਸ ਨੇ ਕਰਪਸ਼ਨ ਕੀਤੀ, ਕਰਪਸ਼ਨ ਕੀਤੀ, 60 ਸਾਲ 'ਚ ਕੁਝ ਨਹੀਂ ਕੀਤਾ, 60 ਸਾਲ 'ਚ ਕੁਝ ਨਹੀਂ ਕੀਤਾ। ਕਰਪਸ਼ਨ ਦਾ ਨਾਂ ਦੇ ਕੇ ਲੋਕਾਂ ਦੇ ਦਿਮਾਗ ਵਿੱਚ ਕਰਪਸ਼ਨ ਦਾ ਕੀੜਾ ਵਾੜ ਦਿੱਤਾ ਔਰ ਆਪਣੀ ਗੱਦੀ ਦੇ ਉੱਤੇ ਆ ਕੇ ਬੈਠ ਗਏ। ਔਰ ਜਦੋਂ ਕਰਪਸ਼ਨ ਦੀ ਜਾਂਚ ਹੋਈ, ਤੁਹਾਡੇ ਸਾਹਮਣੇ ਆ, ਬੋਫੋਰਸ ਕੇਸ ਦੇ ਵਿੱਚ ਕੀ ਨਿਕਲਿਆ? ਕੁਝ ਵੀ ਨਹੀਂ, ਸਾਰੇ ਬੰਦੇ ਬਰੀ ਹੋ ਗਏ। ਉਹ ਕਹਿੰਦੇ ਘੁਟਾਲਾ ਹੈ ਹੀ ਨਹੀਂ। ਕੋਲ ਘੁਟਾਲਾ, ਸਭ ਬਰੀ ਹੋ ਗਏ। ਮਤਲਬ ਘੁਟਾਲੇ ਦੀ ਗੱਲ ਕਰਕੇ ਇਹਨਾਂ ਨੇ, ਅਸਲ ਦੇ ਵਿੱਚ ਘੁਟਾਲੇ ਹੁਣ ਹੋ ਰਹੇ ਆ, ਕਰਪਸ਼ਨ ਹੁਣ ਹੋ ਰਹੀ ਆ। ਤੁਸੀਂ ਇਲੈਕਟੋਰਲ ਬੌਂਡ ਦੀ ਗੱਲ ਕਰ ਲਓ, ਇਲੈਕਟੋਰਲ ਬੌਂਡ ਜਿਹੜੇ ਆ ਉਹ ਤੁਸੀਂ ਦੇਖੋ ਕੀ ਹੋਇਆ। ਇਲੈਕਟੋਰਲ ਬੌਂਡ ਤਾਂ ਇੱਕ ਸਿਰਫ ਮੈਂ ਕਹਿੰਦਾ ਇੱਕ ਛੋਟੀ ਜਿਹੀ ਅਮਾਉਂਟ ਹੈ। ਅਸਲ ਦੇ ਵਿੱਚ ਇਹਨਾਂ ਨੇ ਥ੍ਰੈਟ ਕਰਕੇ, ਲੋਕਾਂ ਨੂੰ ਧਮਕਾ ਕੇ, ਈਡੀ ਭੇਜ ਕੇ, ਸੀਬੀਆਈ ਭੇਜ ਕੇ, ਇਨਕਮ ਟੈਕਸ ਦੀ ਰੇਡ ਕਰਕੇ, ਹੋਰ ਸਰਕਾਰੀ ਏਜੰਸੀਆਂ ਜਿੰਨੀਆਂ ਵੀ ਸੀ ਉਹਨਾਂ ਦਾ ਦੁਰਉਪਯੋਗ ਕਰਕੇ ਇਹਨਾਂ ਨੇ ਲੋਕਾਂ ਨੂੰ ਥ੍ਰੈਟ ਕਰਕੇ ਲੋਕਾਂ ਕੋਲੋਂ ਪੈਸਾ ਵਸੂਲਿਆ ਔਰ ਉਹ ਪੈਸਾ ਇੰਨਾ ਕੁ ਇਕੱਠਾ ਕਰ ਲਿਆ। ਤੁਸੀਂ ਅੱਜ ਦੇਖੋ ਕਿ ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਦਿੱਲੀ 'ਚ ਜਿਹੜਾ ਨੈਸ਼ਨਲ ਲੈਵਲ ਦਾ ਜਿਹੜਾ ਬਣਿਆ ਦਫ਼ਤਰ ਬਣਿਆ, ਉਹ ਤੁਸੀਂ ਜਾ ਕੇ ਤੇ ਦੇਖੋ ਉਹਨੂੰ, ਕਿੱਥੋਂ ਆਇਆ ਪੈਸਾ?
ਪਹਿਲਾਂ ਵੀ ਤਾਂ ਇਹੀ ਬੀਜੇਪੀ ਸੀ, ਪਹਿਲਾਂ ਕਿਉਂ ਨਹੀਂ ਸੀ? 10 ਸਾਲਾਂ 'ਚ ਕਰਪਸ਼ਨ, ਅਸਲ ਦੇ ਵਿੱਚ ਕਰਪਸ਼ਨ ਬੀਜੇਪੀ ਨੇ ਕੀਤੀ ਆ। ਔਰ ਇਹ ਜਦੋਂ ਸਰਕਾਰ ਨੈਕਸਟ ਜਿਹੜੀ ਕਾਂਗਰਸ ਦੀ ਅਗਵਾਈ ਵਿੱਚ ਸਰਕਾਰ ਬਣੂਗੀ 2024 ਦੇ ਵਿੱਚ, ਫਿਰ ਉਦੋਂ ਪਤਾ ਲੱਗੂਗਾ ਕਿ ਕਿੰਨੇ ਕਿੰਨੇ ਕਿੰਨਾ ਘੁਟਾਲਾ ਕੀਤਾ ਹੈ।
ਭਾਰਗਵ ਜੀ, ਇੱਕ ਆਖਰੀ ਸਵਾਲ, ਇਲੈਕਸ਼ਨ ਦੇ ਦਿਨ ਜਿਹੜੇ ਆ ਨੇੜੇ ਆ ਗਏ ਆ, ਤੁਹਾਨੂੰ ਲੱਗਦਾ ਕਿ ਇਸ ਵਾਰ ਕਾਂਗਰਸ Punjab ਚੋਂ ਕਾਫੀ ਬਹੁਮਤ ਸੀਟਾਂ ਨਾਲ ਜਾਏਗੀ ਅੱਗੇ?
ਬਿਲਕੁਲ, ਕਾਂਗਰਸ 13 ਦੀਆਂ 13 ਸੀਟਾਂ ਕਾਂਗਰਸ ਇੱਥੋਂ ਵਿਨ ਕਰੇਗੀ ਔਰ ਸਮੇਤ ਚੰਡੀਗੜ੍ਹ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, 8 ਸੀਟਾਂ ਤਾਂ ਜਿਹੜੇ ਸਰਵੇ ਹੋ ਰਹੇ ਆ ਨਾ, ਤੁਸੀਂ ਤਾਂ ਮੀਡੀਆ ਦੇ ਵਿੱਚ ਰਹਿੰਦੇ ਹੋ ਸਾਰਾ ਦਿਨ, ਤੁਹਾਨੂੰ ਪਤਾ, 8 ਸੀਟਾਂ ਤਾਂ ਸਰਵੇ ਦੇ ਵਿੱਚ ਆ ਰਹੀਆਂ ਕਿ ਚੰਡੀਗੜ੍ਹ ਦੀ ਸੀਟ ਪਲੱਸ 7 Punjab ਚੋਂ, ਲੇਕਿਨ 13 ਦੀਆਂ 13 ਸੀਟਾਂ ਤੇ ਪਾਰਟੀ ਦਾ ਪ੍ਰਦਰਸ਼ਨ ਇਹੋ ਜਿਹਾ ਹੋਊਗਾ ਜਿਹੜਾ Punjab ਦੇ ਇਤਿਹਾਸ 'ਚ ਅੱਜ ਤੱਕ ਨਹੀਂ ਹੋਇਆ ਹੋਊਗਾ। ਲੋਕ ਸਤੇ ਪਏ ਆ, ਕਿਸਾਨ, ਤੁਸੀਂ ਦੇਖੋ ਅੰਮ੍ਰਿਤਸਰ ਦੇ ਕੈਂਡੀਡੇਟ ਨੂੰ, ਫਰੀਦਕੋਟ ਦੇ ਵਿੱਚ ਇਹਨਾਂ ਦਾ ਕੈਂਡੀਡੇਟ ਆਇਆ, ਲੋਕਾਂ ਨੇ ਵੜਨ ਨਹੀਂ ਦਿੱਤਾ ਸ਼ਹਿਰ ਦੇ ਵਿੱਚ। ਉਹ ਕਹਿੰਦੇ, ਕੀ ਲੈਣ ਆਏ ਤੁਸੀਂ ਇੱਥੇ? ਤੇ Punjab ਦੇ ਲੋਕਾਂ ਨੂੰ ਤੁਸੀਂ ਰੋਲਦੇ ਹੋ। ਉਹਨਾਂ ਨੂੰ ਚੰਡੀਗੜ੍ਹ ਤੋਂ ਤੁਸੀਂ ਜਦੋਂ ਜਾ ਕੇ ਦਿੱਲੀ ਜਾਂਦੇ ਆ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਤੁਸੀਂ ਖੜੇ ਕਰਦੇ ਹੋ, ਬੈਰੀਕੇਡ ਲਗਾਉਂਦੇ ਹੋ, ਉਹਨਾਂ ਦੇ ਰਸਤੇ ਦੇ ਵਿੱਚ ਤੁਸੀਂ ਅਵਰੋਧ ਪੈਦਾ ਕਰਦੇ ਹੋ। ਉਹ ਹੁਣ Punjab 'ਚ ਕੀ ਲੈਣ ਆਏ ਤੁਸੀਂ? ਇਹ ਲੋਕ ਸਵਾਲ ਕਰਦੇ ਆ ਔਰ ਲੋਕ ਨਠਾਣਗੇ ਇਹਨਾਂ ਨੂੰ।
ਇਹ ਸੀਗੇ ਸਾਡੇ ਨਾਲ ਕਾਂਗਰਸ ਸੇਵਾ ਦਲ ਤੋਂ ਵਰਕਿੰਗ ਪ੍ਰੈਜ਼ੀਡੈਂਟ ਸੁਭਾਸ਼ ਭਾਰਗਵ ਜੀ, ਜਿਨ੍ਹਾਂ ਦਾ ਇਹ ਮੰਨਣਾ ਕਿ ਇਸ ਵਾਰ ਜਿਹੜੀ ਆ ਇਲੈਕਸ਼ਨ ਜਿਹੜੀ ਆ ਉਹ ਬੜੀ ਇੱਕ ਵਧੀਆ ਤਰੀਕੇ ਨਾਲ ਜਿਹੜੀ ਇੱਥੇ ਹੋ ਰਹੀ ਹੈ ਤੇ 13 ਦੀਆਂ 13 ਸੀਟਾਂ ਜਿਹੜੀਆਂ ਵਾ ਕਾਂਗਰਸ ਉਹ ਇੱਥੋਂ Punjab ਦੇ ਵਿੱਚੋਂ ਇੱਕ ਚੰਗੇ ਨੰਬਰ ਜਿਹੜੇ ਲੈ ਕੇ 13 ਦੇ 13 ਸੀਟਾਂ ਲੈ ਕੇ ਜਿਹੜੀ ਆ ਉਹ ਜਿੱਤ ਹਾਸਲ ਕਰੇਗੀ। ਬਟ ਦੇਖਣਾ ਹੁਣ ਇਹ ਹੋਵੇਗਾ ਕਿ ਜਿਹੜੀ 1 ਤਰੀਕ ਨੂੰ ਇਲੈਕਸ਼ਨ ਹੋ ਰਹੀ ਹੈ ਤੇ ਉਸ ਤੋਂ ਬਾਅਦ 4 ਤਰੀਕ ਨੂੰ ਜਿਹੜੀ ਆ ਗਿਣਤੀ ਵੋਟਾਂ ਦੀ ਹੋ ਰਹੀ ਆ, ਉਹਦੇ ਵਿੱਚ ਕਿਹੜੀ ਪਾਰਟੀ ਦਾ ਜਿਹੜਾ ਵਾ ਭਾଗ୍य ਜਿਹੜਾ ਵਾ ਉਹ ਚਮਕਦਾ ਵਾ, ਕਿ ਕਾਂਗਰਸ 13 ਦੀ 13 ਸੀਟਾਂ ਲੈ ਕੇ ਜਾਂਦੀ ਹੈ ਜਾਂ ਬੀਜੇਪੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ ਜਾਂ ਅਦਰ ਪਾਰਟੀ ਹੈ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜਾਂ ਅਕਾਲੀ ਦਲ ਪਾਰਟੀ ਦੀ ਗੱਲ ਕਰੀਏ, ਕਿੰਨੀਆਂ ਸੀਟਾਂ Punjab ਤੋਂ ਲੈ ਕੇ ਜਾਂਦੀ ਹੈ, ਇਹ ਦੇਖਣ ਯੋਗ ਹੋਵੇਗਾ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, living India news.